ਕੇ ਦਸੂਹਾ ਜਾਵਾਂ।
ਭਰਾਵਾ ਇੱਥੇ
ਹੌਲੀ ਦੇਈਂ ਮਾੜਾ, ਮਿਹਰਬਾਨੀ ਕਰਦੀ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ Shinda Brar ਤੇ ਮੇਰੇ ਨਾਲ ਆਪਣਾ ਸਾਰਾ ਗਰੁੱਪ। ਅੱਜ ਇੱਧਰ ਹਿੰਦੂਮਲ ਕੋਟ ਰੋਡ ਤੇ ਜਾ ਰਹੇ ਹਾਂ ਤੇ ਸੜਕ ਹੈ ਜਿਹੜੀ ਬਹੁਤ ਸੁੰਨੀ ਹੈ, ਜਿੱਥੇ ਕਿ ਕੰਮ ਪੂਰਾ ਖਤਰੇ ਵਾਲਾ ਹੈ। ਤਾਂ ਤੁਹਾਨੂੰ ਵਿਖਾ ਵੀ ਦਿੰਦੇ ਹਾਂ, ਕੋਈ ਨੇੜੇ ਤੇੜੇ ਲਾਈਟ ਨਹੀਂ ਚੱਲ ਰਹੀ ਗੀ ਤੇ ਜਿੱਥੇ ਕਿ ਲੁੱਟਾਂ ਖੋਹਾਂ ਪੂਰੀਆਂ ਨਜ਼ਾਰੇ ਨਾਲ ਕਰਦੇ ਆ ਉਹ, ਕਿਸੇ ਦੀ ਕੋਈ ਪਰਵਾਹ ਨਹੀਂ ਗੀ। ਸੁੰਨਾ ਰਸਤਾ ਹੈ ਤੇ ਮੋਟਰਸਾਈਕਲ ਵਾਲਾ ਵੀਰ ਕੋਈ ਵੀ ਹੈ ਜਾਂ ਸਾਡੇ ਮਿਊਜ਼ੀਸ਼ੀਅਨ ਵੀਰ ਹੈ, ਹੁਣ ਜਗਰਾਤੇ ਚੱਲੀ ਜਾਂਦੇ ਆ ਤੇ ਇਹਤੋਂ ਅੱਗੇ ਸਟਾਰਟ ਹੋਣਗੇ ਨਰਾਤਿਆਂ ਦੇ ਵਿੱਚ, ਤੇ ਵੇਲੇ ਕੁਵੇਲੇ ਤੁਰਨ ਤੋਂ ਥੋੜ੍ਹਾ ਜਿਹਾ ਆਪਦਾ ਬਚਾਅ ਰੱਖਣ। ਬਾਕੀ ਤਾਂ ਜੋ ਪ੍ਰਮਾਤਮਾ ਨੇ ਕਰਨਾ ਹੈ, ਉਹਨੇ ਸਹੀ ਕਰਨਾ ਹੈ, ਪਰ ਥੋੜ੍ਹਾ ਜਿਹਾ ਆਪਣੇ ਆਪ ਦਾ ਬਚਾਅ ਰੱਖੋ ਵੀਰ ਬਣ ਕੇ, ਕਿਉਂਕਿ ਇਹ ਕੁਛ ਨਹੀਂ ਵੇਂਹਦੇ ਕਿ ਯਾਰ ਕਿੱਥੇ ਮਾਰਨੀ ਹੈ, ਕੀ ਲੁੱਟਣਾ ਹੈ, ਕੀ ਨਹੀਂ। ਖਾਸ ਕਰਕੇ ਮੋਟਰਸਾਈਕਲ ਵਾਲੇ ਵੀਰ, ਜਿਹੜੇ ਮੇਰੇ ਮਿਊਜ਼ੀਸ਼ੀਅਨ ਵੀਰ ਹੈ, ਉਹ ਥੋੜ੍ਹਾ ਜਿਹਾ ਧਿਆਨ ਰੱਖਣ। ਬਾਕੀ ਹੋਰ ਵੀ ਕੋਈ ਰਾਹਗੀਰੀ ਜਾਣ ਵਾਲਾ ਭਰਾ ਆਪਣੀ ਬਚਤ ਰੱਖੇ। ਮਾੜਾ ਜਿਹਾ ਇੱਧਰ ਲਾ ਕੇ ਵਿਖਾਈਂ ਜੱਸ। ਬਸ ਆਹ ਚੀਜ਼ ਹੈ ਜੀ, ਆਹ ਰਸਤਾ ਵੇਖ ਲਓ, ਕੁਛ ਵੀ ਨਹੀਂ ਇੱਥੇ। ਜਾਂ ਤਾਂ ਗੱਡੀ ਵਾਲਾ ਜਾ ਸਕਦਾ ਹੈ, ਉਹ ਵੀ ਪੰਜ ਚਾਰ ਜਣੇ ਹੋਣ, ਤੇ ਨਹੀਂ ਤਾਂ ਔਖਾ ਹੀ ਹੈ ਕੰਮ। ਰਿਸਕ ਨਾ ਲਓ ਕਦੇ ਵਾਸਤੇ ਵੀ। ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜਾ ਮਾਣ ਸਤਿਕਾਰ ਪਿਆਰ ਬਖਸ਼ਿਆ। ਅਸੀਂ ਕੋਈ ਜ਼ਿਆਦਾ ਸਿਆਣੇ ਬਣ ਕੇ ਸੁਝਾਅ ਨਹੀਂ ਦੇ ਰਹੇ, ਪਰ ਥੋੜ੍ਹੀ ਜਿਹੀ ਬਚਤ ਰੱਖੋ। Thank you ਬਾਈ ਜੀ।